ਆਹ video 'ਚ ਤੁਹਾਨੂੰ ਆਪਾਂ ਦਿਖਾਵਾਂਗੇ ਡਾਈਨਿੰਗ ਟੇਬਲ ਹੋ ਗਏ, ਸੋਫੇ ਹੋ ਗਏ, ਤੇ ਆਪਾਂ ਪਹੁੰਚੇ ਹਾਂ ਪਿੰਡ ਸੰਗੋਵਾਲ ਗਿੱਲ ਫਰਨੀਚਰ ਹਾਊਸ ਤੇ।
ਦਾ ਸੋਫਾ ਵਿਦ ਟੇਬਲ, 8 mm ਦਾ ਗਲਾਸ ਨਾਲ ਹੋਊਗਾ ਤੇ ਪ੍ਰਾਈਸ ਆਪਾਂ ਦਵਾਂਗੇ 20,000 ਰੁਪਏ ਦਾ।
ਠੀਕ ਆ ਜੀ। ਲਓ ਜੀ, 20,000 ਰੁਪਏ।
ਤੇ ਬਜਾਜ ਫਾਈਨਾਂਸ ਇਹ ਵੀ ਹੋ ਜਾਣਾ।
ਠੀਕ।
ਵਿੱਚ ਆਪਾਂ ਹੁਣ ਵੀਡੀਓ 'ਚ ਪਹਿਲਾਂ ਵੀ ਦਿਖਾਇਆ, ਆਪਣੇ ਜਿੰਨੇ ਵੀ ਆਹ ਲੱਗਦੇ ਆ ਸਾਰਾ ਡੇਕ ਦਾ ਫਰੇਮ ਆ, 32 ਡੈਕਸ ਦੀ ਫਾਰਮ ਤੁਹਾਨੂੰ ਦਿਖਾਈ ਆ।
ਹਾਂਜੀ। ਓਕੇ।
ਤੇ ਟੇਬਲ ਵਗੈਰਾ ਸ਼ੀਸ਼ਾ 8 mm ਦਾ ਦਿੰਨੇ ਆ ਆਪਾਂ ਸਾਰਾ। ਕੁਆਲਿਟੀ ਬੈਸਟ ਮਿਲੂਗੀ ਤੁਹਾਨੂੰ।
ਇਹ ਸਾਰਾ ਕੰਪਲੀਟ ਸ਼ੀਸ਼ਾ ਪਾ ਕੇ 30 ਦਾ ਹਨਾ ਜੀ?
30 ਦਾ ਸ਼ੀਸ਼ਾ ਇੰਕਲੂਡ ਕਰਕੇ, ਮਾਰਕੀਟ 'ਚ ਸ਼ੀਸ਼ਾ ਨਹੀਂ ਦਿੰਦੇ ਹੈਗੇ। ਕਿ ਆਪਾਂ ਆਹ ਦਿਖਾਉਂਦੇ ਆ ਮਹਾਰਾਜਾ ਸੋਫਾ, ਚੈੱਕ ਕਰੋ, ਸਾਰੀ ਆਹ ਪਾਲਿਸ਼ ਹੋਈ ਹੋਈ ਹੈ ਸਾਰੀ ਆਹ।
ਕੰਟੈਕਟ ਕਰ ਲਿਓ। ਲਓ ਲਓ ਜੀ।
ਤੇ ਪਾਲਿਸ਼ ਤੇ ਡਿਜ਼ਾਈਨ ਤੇ ਡਿਪੈਂਡ ਆ। ਜਿਹੜਾ ਵੀ ਕੋਈ ਕਸਟਮਰ ਆਉਂਦਾ, ਸਭ ਤੋਂ ਪਹਿਲਾਂ ਆਹ ਸੋਫੇ ਤੇ ਹੀ ਬਹਿ ਕੇ ਗੱਲਬਾਤ ਕਰਦੇ ਆ, ਕਿਉਂਕਿ ਖਿੱਚਦਾ ਬਹੁਤ ਆ ਕਸਟਮਰ ਇਹ ਤੇ।
ਸਹੀ ਗੱਲ ਆ ਜੀ। ਬਾਕੀ ਹੈਗੇ ਹੀ ਬੱਲ ਮਹਾਰਾਜ ਵਾਲੇ ਲੋਕ। ਸਹੀ ਗੱਲ ਆ ਜੀ।
ਸੋਫਾ ਇਹ ਇੰਨਾ ਪਿਆਰਾ ਬਣਿਆ ਹੋਇਆ ਗਿਆ ਜੀ। ਡਾਈਨਿੰਗ ਟੇਬਲ ਹੈ, ਸ਼ੀਸ਼ੇ ਦੀ ਗੱਲ ਕਰੀਏ 4 2 4 ਬਾਈ 3 ਦਾ ਗਲਾਸ ਆ, ਇਹ ਟੇਬਲ ਮਿਲੂਗਾ ਤੁਹਾਨੂੰ।
ਓਕੇ। ਠੀਕ ਆ। ਓਕੇ।
ਹੈਵੀ ਭਰਾਈ ਵਾਲੀਆਂ ਚੇਅਰਾਂ ਮਿਲ ਜਾਣੀਆਂ ਨੇ ਉਰੋਂ।
ਓਕੇ।
ਤੇ ਪ੍ਰਾਈਸ ਦੀ ਗੱਲ ਕਰੀਏ, 3D print ਹੋਊਗਾ। ਪ੍ਰਿੰਟ ਜਿਹੜਾ ਹੈਗਾ 10 mm ਦਾ ਗਲਾਸ। ਕੈਸ਼ ਪ੍ਰਾਈਸ ਹੈਗਾ ਜੀ ਇਸ ਡਾਈਨਿੰਗ ਟੇਬਲ 4 ਸੀਟਰ ਦਾ 28,000 ਰੁਪਈਆ।